ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰਬਾਣੀ ਕਹੇ, ਕਹੇ। ਗੁਰਬਾਣੀ ਕਹੇ, ਸੇਵਕ ਜਨ ਮਾਨੈ। ਸੇਵਕ ਜਨ ਮਾਨੈ, ਮਾਨੈ, ਮਾਨੈ। ਗੁਰਬਾਣੀ ਕਹੇ, ਸੇਵਕ ਜਨ ਮਾਨੈ। ਪਰਤਖ, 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 ਪਰਤਖ ਗੁਰੂ ਨਿਸਤਾਰੇ। ਪਰਤਖ ਗੁਰੂ ਨਿਸਤਾਰੇ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ ਜੀਓ। ਆਖਣਾ ਜੀ, ਆਖਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ।
ਜੀ ਮੈਂ ਸਦ ਕੁਰਬਾਨੇ ਜਾਵਾਂ, ਜੀ ਮੈਂ ਸਦ ਕੁਰਬਾਨੇ ਜਾਵਾਂ, ਜਿਹੜੇ ਤੇਰਾ ਨਾਮ ਜਪਦੇ, ਉਹ ਜਿਹੜੇ ਤੇਰਾ ਨਾਮ ਜਪਦੇ। ਜੀ ਮੈਂ ਸਦ ਕੁਰਬਾਨੇ ਜਾਵਾਂ, ਜੀ ਮੈਂ ਸਦ ਕੁਰਬਾਨੇ ਜਾਵਾਂ, ਉਹ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ।
ਜੀ ਮੈਂ ਸਦ ਕੁਰਬਾਨੇ ਜਾਵਾਂ, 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 ਵੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ ਜਪਦੇ, ਜਿਹੜੇ ਤੇਰਾ ਨਾਮ ਜਪਦੇ।
ਹੋ ਕੁਰਬਾਨੇ ਜਾਊਂ ਤਿਨ੍ਹਾਂ ਕੇ ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਮ, ਤਿਨ੍ਹਾਂ ਕੇ ਹਉ ਸਦ ਕੁਰਬਾਨੇ ਜਾਉ, ਲੈਣ ਜੋ ਤੇਰਾ ਨਾਮ, ਤਿਨ੍ਹਾਂ ਕੇ ਹਉ ਸਦ ਕੁਰਬਾਨੇ ਜਾਉ।
ਜਿੰਦ ਉਹਨਾਂ ਤੋਂ ਮੈਂ ਘੋਲ ਕਮਾਵਾਂ, ਜਿੰਦ ਉਹਨਾਂ ਤੋਂ ਮੈਂ ਘੋਲ ਕਮਾਵਾਂ, ਵੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ ਜਪਦੇ, ਜਿਹੜੇ ਤੇਰਾ ਨਾਮ ਜਪਦੇ।
ਉਹ ਸਤਿਗੁਰੂ ਜੀ ਦੇ ਨਾਲ ਜਿਨ੍ਹਾਂ ਦੀ ਲੱਗੀ ਪਰੀਤੀ ਗੂੜੀ, ਉਹਨਾਂ ਦੇ ਚਰਨਾਂ ਦੀ ਮੈਨੂੰ ਜੇ ਮਿਲ ਜਾਵੇ ਧੂੜੀ, ਉਹਨਾਂ ਦੇ ਚਰਨਾਂ ਦੀ ਮੈਨੂੰ ਜੇ ਮਿਲ ਜਾਵੇ ਧੂੜੀ।
ਚੁੱਕ ਚੁੱਕ ਕੇ, ਚੁੱਕ ਚੁੱਕ ਕੇ, ਚੁੱਕ ਚੁੱਕ ਕੇ ਮੱਥੇ ਨੂੰ ਲਾਵਾਂ, ਚੁੱਕ ਚੁੱਕ ਕੇ ਮੱਥੇ ਨੂੰ ਲਾਵਾਂ, ਵੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ ਜਪਦੇ, ਜਿਹੜੇ ਤੇਰਾ ਨਾਮ ਜਪਦੇ, ਜੀ ਮੈਂ ਸਦ ਕੁਰਬਾਨੇ ਜਾਵਾਂ, ਜੀ ਮੈਂ ਸਦ ਕੁਰਬਾਨੇ ਜਾਵਾਂ, ਜੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ, ਉਹ ਜਿਹੜੇ ਤੇਰਾ ਨਾਮ ਜਪਦੇ।
ਉਹ ਸਤਿਗੁਰੂ ਜੀ ਦੇ ਨਾਲ ਜਿਨ੍ਹਾਂ ਦੀ ਲੱਗੀ ਪਰੀਤੀ ਗੂੜੀ, ਉਹਨਾਂ ਦੇ ਚਰਨਾਂ ਦੀ ਮੈਨੂੰ ਜੇ ਮਿਲ ਜਾਵੇ ਧੂੜੀ, ਉਹਨਾਂ ਦੇ ਚਰਨਾਂ ਦੀ ਮੈਨੂੰ ਜੇ ਮਿਲ ਜਾਵੇ ਧੂੜੀ।
ਚੁੱਕ ਚੁੱਕ ਕੇ ਮੱਥੇ ਨੂੰ ਲਾਵਾਂ, ਚੁੱਕ ਚੁੱਕ ਕੇ, ਚੁੱਕ ਚੁੱਕ ਕੇ, ਚੁੱਕ ਚੁੱਕ ਕੇ, ਚੁੱਕ ਚੁੱਕ ਕੇ, ਚੁੱਕ ਚੁੱਕ ਕੇ ਮੱਥੇ ਨੂੰ ਲਾਵਾਂ, ਵੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ ਜਪਦੇ, ਜਿਹੜੇ ਤੇਰਾ ਨਾਮ ਜਪਦੇ।
ਉਹ ਸ਼ੇਰਪੁਰੀ ਨੂੰ ਤੇਰੇ ਦਰ ਤੇ ਹੁੰਦੇ ਰਹਿਣ ਦੀਦਾਰੇ, ਪਸ਼ੂ ਪਰੇਤ ਮੁਕਤ ਕੋ ਤਾਂ ਬਹਿਨ ਪਾਰ ਉਤਾਰੇ। ਪਸ਼ੂ ਪ੍ਰੇਤ ਮੁਕਤ ਕੋ ਤਾਰੇ, ਬਹਿਨ ਪਾਰ ਉਤਾਰੇ।
ਮਨ ਆਪਣੇ ਨੂੰ ਨਿਤ ਸਮਝਾਵਾਂ, ਮਨ ਆਪਣੇ ਨੂੰ ਨਿਤ ਸਮਝਾਵਾਂ, ਓਏ ਮਨ ਆਪਣੇ ਨੂੰ। ਮਨ ਆਪਣੇ ਨੂੰ ਨਿਤ ਸਮਝਾਵਾਂ, ਮਨ ਆਪਣੇ ਨੂੰ ਨਿਤ ਸਮਝਾਵਾਂ, ਵੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ, ਉਹ ਜਿਹੜੇ ਤੇਰਾ ਨਾਮ ਜਪਦੇ, ਜੀ ਮੈਂ ਸਦ ਕੁਰਬਾਨੇ ਜਾਵਾਂ, ਜੀ ਮੈਂ ਸਦ ਕੁਰਬਾਨੇ ਜਾਵਾਂ, ਜੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ, ਜਪਦੇ, ਵੀ ਜਿਹੜੇ ਤੇਰਾ ਨਾਮ ਜਪਦੇ।
ਤੂੰ ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਣ ਵਡਾਈ, ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਸਜੇ ਦਰਬਾਰ ਅੰਦਰ ਸਜ ਕਰਕੇ ਬੈਠੀਆਂ ਗੁਰਸਿੱਖ ਸੰਗਤਾਂ, ਢਾਡੀ ਜਥੇ ਦੀ ਹਾਜ਼ਰੀ ਕਬੂਲੋ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਈ ਮੱਖਣ ਸ਼ਾਹ ਲੁਬਾਣਾ ਦੀ ਯਾਦ ਦੇ ਵਿੱਚ ਇਕੱਤਰ ਹੋਏ ਆਂ, ਜਿਤਨੀਆਂ ਵੀ ਗੁਰਸਿੱਖ ਸੰਗਤਾਂ ਦਰਬਾਰ ਦੀ ਹਾਜ਼ਰੀ ਭਰ ਰਹੇ ਹੋ। ਮੈਂ ਮੱਖਣ ਸ਼ਾਹ ਸੇਵਾ ਸੁਸਾਇਟੀ ਕਹਿ ਲਵਾਂ, ਆਰਗੇਨਾਈਜੇਸ਼ਨ ਕਹਿ ਲਵਾਂ, ਕਮੇਟੀ ਕਹਿ ਲਵਾਂ, ਸੰਸਥਾ ਕਹਿ ਲਵਾਂ, ਜਿਨ੍ਹਾਂ ਭਰਾਵਾਂ ਨੇ ਇਕੱਠੇ ਹੋ ਕੇ, ਇਕਜੁੱਟ ਹੋ ਕਰਕੇ 3 ਦਿਨ ਤੋਂ ਗੁਰੂ ਘਰ ਵਿਖੇ ਸੇਵਾ ਨਿਭਾਈ ਔਰ ਉਹਨਾਂ ਮਹਾਪੁਰਸ਼ਾਂ ਨੂੰ ਯਾਦ ਕੀਤਾ ਹੈ ਔਰ ਉਹਨਾਂ ਦੀ ਯਾਦ ਦੇ ਵਿੱਚ 3 ਦਿਨ ਸਿਰ ਤੋੜ ਮਿਹਨਤ ਕਰਕੇ ਉਹਨਾਂ ਦਾ ਧੰਨਵਾਦ ਕੀਤਾ ਹੈ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਹੈ, ਸੇਵਾ ਨਿਭਾਈ ਹੈ। ਸੋ ਆਓ, ਸਾਰੀਆਂ ਗੁਰਸਿੱਖ ਸੰਗਤਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ ਤੇ ਕੁਝ ਕੁ ਸਮੇਂ ਦੇ ਲਈ ਹਾਜ਼ਰੀ ਭਰਨ ਦੀ ਕੋਸ਼ਿਸ਼ ਕਰੀਏ। ਆਪਾਂ ਜਿਨ੍ਹਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਹਾਂ, ਉਹਨਾਂ ਦੀਆਂ ਬਾਤਾਂ ਪਾਈਏ, ਉਹਨਾਂ ਦੀ ਗੱਲ ਕਰੀਏ। ਹੁਣ ਜਿੱਥੇ ਤੁਸੀਂ ਸਾਰਿਆਂ ਨੇ ਗੁਰੂ ਘਰ ਵਿਖੇ ਅਰਦਾਸ ਬੇਨਤੀ ਕਰਨੀ ਹੈ ਇਕੱਠੇ ਹੋ ਕੇ, ਬੰਦਾ ਅਰਦਾਸ ਕਦੋਂ ਕਰਦਾ ਹੈ? ਜਦੋਂ ਕਦੇ ਬਿਪਤਾ ਪੈ ਜਾਵੇ, ਜਦੋਂ ਕਦੇ ਮੁਸ਼ਕਲ ਪੈ ਜਾਵੇ, ਜਿਸ ਮੁਸ਼ਕਲ ਦੀ ਘੜੀ ਦੇ ਵਿੱਚ ਕੋਈ ਰਿਸ਼ਤੇਦਾਰ ਸਾਥ ਨਾ ਦੇਵੇ, ਕੋਈ ਮਿੱਤਰ ਦੋਸਤ ਸਾਥ ਨਾ ਦੇਵੇ, ਫਿਰ ਗੁਰੂ ਅੱਗੇ ਅਰਦਾਸ ਕਰਦਾ ਹੈ ਵੀ ਹੁਣ ਐਸ ਬਿਪਤਾ ਵਾਲੇ ਸਮੇਂ ਦੇ ਵਿੱਚੋਂ ਤੂੰ ਮੈਨੂੰ ਕੱਢ ਸਕਦਾ ਹੈ। ਉਹ ਇੱਕ ਸਮਾਂ ਸੀ ਜਦੋਂ ਮੱਖਣ ਸ਼ਾਹ ਲੁਬਾਣਾ ਇੱਕ ਵਪਾਰ ਕਰਿਆ ਕਰਦਾ ਸੀ। ਵਪਾਰ ਦੇ ਦੌਰਾਨ ਵਪਾਰੀ ਲੋਕ ਬੈਠੇ ਹੋਣਗੇ, ਟਰੱਕਾਂ ਵਾਲੇ ਵੀਰ ਬੈਠੇ ਹੋਣਗੇ, ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਔਰ ਵਪਾਰ ਦੇ ਵਿੱਚ ਉਹਨੇ ਸਾਜ਼ੋ ਸਮਾਨ ਲਿਆ, ਜਹਾਜ਼ ਦੇ ਵਿੱਚ ਲੱਦਿਆ। ਜਦੋਂ ਤੁਰਨ ਲੱਗਿਆ, ਇੱਕ ਜ਼ੋਰਦਾਰ ਤੂਫਾਨ ਸਮੁੰਦਰ ਦੇ ਵਿੱਚ ਆ ਗਿਆ। ਉਸ ਜ਼ੋਰਦਾਰ ਤੂਫਾਨ ਦੇ ਵਿੱਚ ਬਾਰਿਸ਼ ਆਈ ਹੈ, ਪਾਣੀ ਛੱਲਾਂ ਮਾਰਦਾ, ਬੇੜਾ ਅੱਗੇ ਨਹੀਂ ਵੱਧਦਾ, ਘੁੰਮਣ ਘੇਰੀ ਦੇ ਵਿੱਚ ਫਸ ਗਿਆ। ਇਉਂ ਲੱਗਦਾ ਵੀ ਕੁਝ ਕੁ ਪਲ ਨੇ ਵੀ ਫਿਰ ਮੌਤ ਸਾਹਮਣੇ ਦਿਖਾਈ ਦਿੰਦੀ ਹੈ। ਹੁਣ ਭਾਈ ਮੱਖਣ ਸ਼ਾਹ ਲੁਬਾਣਾ ਉਸ ਘੁੰਮਣ ਘੇਰੀ ਦੇ ਵਿੱਚ ਫਸਿਆ ਹੋਇਆ, ਸਮੁੰਦਰ ਦੇ ਵਿੱਚ ਫਸਿਆ ਹੋਇਆ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਦੋਏ ਹੱਥ ਜੋੜ ਕੇ ਜਿਵੇਂ ਅਰਦਾਸ ਬੇਨਤੀ ਕਰਦਾ, ਉਸ ਸਮੇਂ ਦੇ ਸੀਨ ਨੂੰ ਮੇਰੇ ਢਾਡੀ ਸਾਥੀ ਸੀਤਲ ਮਿਸ਼ਰਾ ਗੁਰਮਾ ਵਾਲੇ, ਗੁਰਮੀਤ ਸਿੰਘ ਜੀ ਸ਼ੇਰਪੁਰੀ ਜੋ ਰਹਿੰਦੇ ਨੇ ਫਰੀਦਕੋਟ, ਸਰੰਗੀ ਮਾਸਟਰ ਕੁਲਵਿੰਦਰ ਸਿੰਘ ਜੀ ਘੁੰਮਣ ਪੈਲ ਵਾਲੇ, ਆਪ ਜੀ ਦੇ ਨਾਲ ਕਵਿਤਾ ਸਾਂਝੀ ਹੈ, ਇਉਂ ਕਰਦੇ।
ਬੇੜਾ ਬੰਨੇ ਲਾ ਦੇ ਹਿੰਦ ਨੂੰ ਬਚਾਉਣ ਵਾਲਿਆ, ਬੇੜਾ ਬੰਨੇ ਲਾ ਦੇ, ਬੰਨੇ ਲਾ ਦੇ ਹਿੰਦ ਨੂੰ ਬਚਾਉਣ ਵਾਲਿਆ, ਬੇੜਾ ਬੰਨੇ ਲਾ ਦੇ, ਬੰਨੇ ਲਾ ਦੇ ਹਿੰਦ ਨੂੰ ਬਚਾਉਣ ਵਾਲਿਆ, ਬੇੜਾ ਬੰਨੇ ਲਾ ਦੇ। ਓ ਪਹਿਲਾਂ ਨਾਨਕ ਗੁਰੂ ਨੂੰ ਰੀਝ ਤਾਰਦਾ, ਫਿਰ ਅੰਗਦ ਗੁਰੂ ਨੂੰ ਵਾਜਾਂ ਮਾਰਦਾ। ਪਹਿਲਾਂ ਨਾਨਕ ਗੁਰੂ ਨੂੰ ਰੀਝ ਤਾਰਦਾ, ਫਿਰ ਅੰਗਦ ਗੁਰੂ ਨੂੰ ਵਾਜਾਂ ਮਾਰਦਾ, ਫਿਰ ਅੰਗਦ ਗੁਰੂ ਨੂੰ ਵਾਜਾਂ ਮਾਰਦਾ।
ਜੇ ਪਾਤਸ਼ਾਹ ਦੀ ਸੇਵਾ ਨੂੰ ਕਮਾਉਣ ਵਾਲਿਆ ਜੀ, ਬੇੜਾ ਬੰਨੇ ਲਾ ਦੇ। ਬੰਨੇ ਲਾ ਦੇ ਹਿੰਦ ਨੂੰ ਬਚਾਉਣ ਵਾਲਿਆ ਜੀ, ਬੇੜਾ ਬੰਨੇ ਲਾ ਦੇ। ਬੰਨੇ ਲਾ ਦੇ ਹਿੰਦ ਨੂੰ ਬਚਾਉਣ ਵਾਲਿਆ, ਬੇੜਾ ਬੰਨੇ ਲਾ ਦੇ। ਬੰਨੇ ਲਾ ਦੇ ਹਿੰਦ ਨੂੰ ਬਚਾਉਣ ਵਾਲਿਆ ਜੀ, ਬੇੜਾ ਬੰਨੇ ਲਾ ਦੇ।
ਚੌਥੇ ਪਾਤਸ਼ਾਹ ਧਿਆਵੇ ਰਾਮਦਾਸ ਨੂੰ, ਪੂਰੀ ਕਰੋ ਦਾਤਾ ਸੇਵਕਾਂ ਦੀ ਆਸ ਨੂੰ। ਚੌਥੇ ਪਾਤਸ਼ਾਹ ਧਿਆਵੇ ਰਾਮਦਾਸ ਨੂੰ, ਪੂਰੀ ਕਰੋ ਦਾਤਾ ਸੇਵਕਾਂ ਦੀ ਆਸ ਨੂੰ, ਪੂਰੀ ਕਰੋ ਦਾਤਾ ਸੇਵਕਾਂ ਦੀ ਆਸ ਨੂੰ।
ਤੱਤੀ ਤਵੀ ਉੱਤੇ, ਤੱਤੀ ਤਵੀ ਉੱਤੇ, ਤੱਤੀ ਤਵੀ ਉੱਤੇ ਆਸਣ ਲਗਾਉਣ ਵਾਲਿਆ ਜੀ, ਬੇੜਾ ਬੰਨੇ ਲਾ ਦੇ। ਤੱਤੀ ਤਵੀ ਉੱਤੇ ਆਸਣ ਲਗਾਉਣ ਵਾਲਿਆ ਜੀ, ਬੇੜਾ ਬੰਨੇ ਲਾ ਦੇ, ਬੰਨੇ ਲਾ ਦੇ। ਹਿੰਦ ਨੂੰ ਬਚਾਉਣ ਵਾਲਿਆ ਜੀ, ਬੇੜਾ ਬੰਨੇ ਲਾ ਦੇ, ਬੰਨੇ ਲਾ ਦੇ। ਹਿੰਦ ਨੂੰ ਬਚਾਉਣ ਵਾਲਿਆ, ਬੇੜਾ ਬੰਨੇ ਲਾ ਦੇ।
ਉਹ ਮੋਹਰਾਂ 500 ਦੀ ਭੇਟ ਮੈਂ ਚੜਾਊਂਗਾ, ਨੰਗੇ ਪੈਰੀਂ ਤੇਰੇ ਦਰਸ਼ਨਾਂ ਨੂੰ ਆਊਂਗਾ। ਮੋਹਰਾਂ 500 ਦੀ ਭੇਟ ਮੈਂ ਚੜਾਊਂਗਾ, ਨੰਗੇ ਪੈਰੀਂ ਤੇਰੇ ਦਰਸ਼ਨਾਂ ਨੂੰ ਆਊਂਗਾ, ਨੰਗੇ ਪੈਰੀਂ ਤੇਰੇ ਦਰਸ਼ਨਾਂ ਨੂੰ ਆਊਂਗਾ।
ਆ ਸਿਕੰਦਰ ਗਰੀਬ ਦੀ, ਆ ਸਿਕੰਦਰ ਗਰੀਬ ਦੀ, ਆ ਸਿਕੰਦਰ ਗਰੀਬ ਦੀ, ਆ ਸਿਕੰਦਰ ਗਰੀਬ ਦੀ ਬਚਾਉਣ ਵਾਲਿਆ ਜੀ, ਬੇੜਾ ਬੰਨੇ ਲਾ ਦੇ। ਬੰਨੇ ਲਾ ਦੇ ਹਿੰਦ ਨੂੰ ਬਚਾਉਣ ਵਾਲਿਆ ਜੀ, ਬੇੜਾ ਬੰਨੇ ਲਾ ਦੇ। ਬੰਨੇ ਲਾ ਦੇ ਹਿੰਦ ਨੂੰ ਬਚਾਉਣ ਵਾਲਿਆ ਜੀ, ਬੇੜਾ ਬੰਨੇ ਲਾ ਦੇ। ਬੰਨੇ ਲਾ ਦੇ ਹਿੰਦ ਨੂੰ ਬਚਾਉਣ ਵਾਲਿਆ, ਬੇੜਾ ਬੰਨੇ ਲਾ ਦੇ।
ਬੇੜਾ ਬੰਨੇ ਲਾ ਦੇ ਹਿੰਦ ਨੂੰ ਬਚਾਉਣ ਵਾਲਿਆ, ਅਰਦਾਸਾਂ ਬੇਨਤੀਆਂ ਕਰਦਾ ਹੈ। ਆਹ ਜਿਹੜਾ ਆਪਣਾ ਜੀਵਨ ਹੈ, ਇਹ ਵੀ ਇੱਕ ਬੇੜਾ ਹੈ। ਐਸ ਭਵਜਲ ਸਾਗਰ ਦੇ ਵਿੱਚ ਰੋਜ਼ ਅਰਦਾਸ ਬੇਨਤੀ ਕਰਨੀ ਹੈ। ਅਨੇਕਾਂ ਲਹਿਰਾਂ ਉੱਠਦੀਆਂ ਨੇ ਜਿਹਦੇ ਵਿੱਚ ਇਹ ਬੇੜਾ ਘਿਰਿਆ ਪਿਆ ਹੈ। ਹੇ ਸਤਿਗੁਰੂ ਸੱਚੇ ਪਾਤਸ਼ਾਹ, ਤੂੰ ਸਾਡਾ ਜੀਵਨ ਵਾਲਾ ਬੇੜਾ ਵੀ ਪਾਰ ਲਾ ਦੇ। ਹੁਣ ਉਸ ਵੇਲੇ ਗੁਰੂ ਤੇਗ ਬਹਾਦਰ ਮਹਾਰਾਜ, ਜਦੋਂ ਹਰਗੋਬਿੰਦ ਮਹਾਰਾਜ ਨੇ ਤੀਸਰੀ ਜੰਗ, ਚੌਥੀ ਜੰਗ ਕਰਤਾਰਪੁਰ ਦੀ ਲੜੀ ਸੀ, ਗੁਰੂ ਤੇਗ ਬਹਾਦਰ ਮਹਾਰਾਜ ਨੇ ਉਹ ਜੌਹਰ ਦਿਖਾਏ ਸੀ ਤੇਗ ਦੇ, ਜਿਸ ਕਰਕੇ ਮਹਾਰਾਜ ਨੇ ਤੇਗ ਬਹਾਦਰ ਨਾਮ ਸੀ ਜਿਹੜਾ ਉਹ ਰੱਖ ਦਿੱਤਾ ਸੀ। ਔਰ ਤਿਆਗ ਦੀ ਮੂਰਤ, ਪਹਿਲਾਂ ਤਿਆਗ ਮੱਲ ਆਖਿਆ ਜਾਂਦਾ ਸੀ। ਹੁਣ ਲੋਕ ਮਖੌਲ ਦੇ ਤੌਰ ਤੇ ਬਾਬੇ ਬਕਾਲੇ ਦੀ ਧਰਤੀ ਉੱਤੇ ਤੇਗਾ ਬੌਰਾ ਆਖਦੇ ਨੇ। ਇਹੋ ਜਿਹੀ ਦੁਨੀਆ ਵੀ ਹੈ। ਗੁਰੂ ਨਾਨਕ ਪਾਤਸ਼ਾਹ ਨੂੰ ਕੁਰਾਹੀਆ ਲੋਕ ਆਖਦੇ ਨੇ, ਭੂਤਨਾ ਬੇਤਾਲਾ ਆਖਿਆ ਜਾਂਦਾ ਹੈ। ਔਰ ਅੱਜ ਦੇ ਯੁੱਗ ਦੇ ਵਿੱਚ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਟੱਕਰ ਲੈਂਦੇ ਨੇ, ਲੋਕ ਅੰਗ ਪਾੜ ਦਿੰਦੇ ਨੇ, ਬੇਅਦਬੀਆਂ ਕਰ ਦਿੰਦੇ ਨੇ।
ਹਰ ਇੱਕ ਸਮੇਂ ਦੇ ਵਿੱਚ ਮਨੁੱਖ ਪਰਮਾਤਮਾ ਨਾਲ ਟੱਕਰ ਲੈਂਦਾ ਰਹਿੰਦਾ ਹੈ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਬਾਬੇ ਬਕਾਲੇ ਦੀ ਧਰਤੀ ਉੱਤੇ, ਜਿੱਥੇ ਆ ਪਿੱਛੇ ਜਿਹੇ ਜੋੜ ਮੇਲਾ ਜਿਹੜਾ ਹੋ ਕੇ ਹਟਿਆ, ਰੱਖੜ ਪੁੰਨਿਆ ਨੂੰ ਜਿਹੜਾ ਮੇਲਾ ਹੁੰਦਾ ਹੈ। ਆਓ, ਸਮਾਂ ਇਜਾਜ਼ਤ ਨਹੀਂ ਦਿੰਦਾ। ਮੱਖਣ ਸ਼ਾਹ ਲਵਾਣਾ ਅਰਦਾਸ ਕਰਦਾ ਹੈ ਕਿ ਮੈਂ ਤੇਰੇ ਦਰ ਉੱਤੇ ਕੁਝ ਭੇਟਾ ਚੜ੍ਹਾਊਂਗਾ। ਜੋ ਮਨ ਦੇ ਵਿੱਚ ਇੱਛਾ ਧਾਰ ਲੈਂਦਾ ਹੈ, ਉਹਨੂੰ ਤੁਸੀਂ ਸੁਖਣਾ ਦੇ ਰੂਪ ਦੇ ਵਿੱਚ ਮੰਨ ਲਵੋ ਜਾਂ ਇੱਛਾ ਅਨੁਸਾਰ ਭੇਟਾ ਕਹਿ ਲਵੋ। ਔਰ ਅਸੀਂ ਜੋ ਕੁਝ ਵੀ ਮੰਗਦੇ ਹਾਂ, ਗੁਰੂ ਕੋਲੇ ਮੰਗਦੇ ਹਾਂ, ਆਪਦੇ ਪੱਲਿਓਂ ਤਾਂ ਕੁਝ ਨਹੀਂ ਦਿੰਦੇ। ਜੋ ਕੁਝ ਮਹਾਰਾਜ ਸਾਨੂੰ ਦਿੰਦਾ, ਉਹਦੇ ਵਿੱਚੋਂ 10ਵਾਂ ਹਿੱਸਾ ਆਪਾਂ ਭੇਟ ਕਰ ਦਿੰਦੇ ਹਾਂ। ਔਰ ਲੈਂਦੇ ਤਾਂ ਮਹਾਰਾਜ ਦੇ ਕੋਲੋਂ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵੇ, ਅਗਣਤ ਭਰੇ ਭੰਡਾਰ, ਅਨੇਕਾਂ ਭੰਡਾਰਿਆਂ ਦਾ ਮਾਲਕ ਹੈ। ਇਹਦੇ ਦਰ ਉੱਤੋਂ ਹੀ ਮੰਗਦੇ ਹਾਂ ਅਸੀਂ ਰੋਜ਼, ਔਰ ਉਹਦੇ ਵਿੱਚੋਂ ਹੀ ਜਿਹੜਾ ਦਸਵੰਧ ਭੇਟਾ ਕਰਦੇ ਆ। ਹੁਣ ਜਦੋਂ ਅਰਦਾਸ ਬੇਨਤੀ ਕੀਤੀ, ਦਿੱਲੀ ਪਹੁੰਚਿਆ, ਜਦੋਂ ਹਰਕ੍ਰਿਸ਼ਨ ਮਹਾਰਾਜ ਨੇ ਇਹ ਗੱਲ ਆਖਤੀ ਸੀ ਕਿ ਬਾਬਾ ਵਸੇ ਗ੍ਰਾਮ ਬਕਾਲੇ, ਇੱਕ ਉਂਗਲੀ ਖੜ੍ਹੀ ਕਰ ਦਿੱਤੀ ਹੈ। ਪੁੱਛਣਾ ਕੀਤਾ ਕਿ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਤੇ ਕੌਣ ਬਿਰਾਜਮਾਨ ਹੈ? ਹੁਣ ਮਨ ਦੇ ਵਿੱਚ ਦੁਬਿਧਾ ਖੜ੍ਹੀ ਹੋ ਗਈ ਆ, 22 ਮੰਜੀਆਂ ਲੱਗੀਆਂ ਹੋਈਆਂ, ਗੁਰੂ ਕਿਹੜਾ ਹੋ ਸਕਦਾ ਹੈ? ਹੁਣ ਇੱਥੇ ਮਹਾਰਾਜ ਆਖਦੇ ਨੇ, ਜੇਕਰ ਪਰਮਾਤਮਾ, ਜੇਕਰ ਗੁਰੂ ਹੀਰਾ ਹੈ, ਹਰ ਹੀਰਾ ਜਨ ਜੌਹਰੀ, ਫਿਰ ਜੌਹਰੀ ਪਛਾਣ ਸਕਦਾ ਹੀਰੇ ਨੂੰ। ਔਰ ਹੀਰੇ ਦੀ ਪਹਿਚਾਣ ਉਹ ਲੋਕ ਕਰ ਸਕਦੇ ਨੇ, ਉਹ ਲੋਕ ਪਹਿਚਾਣ ਸਕਦੇ ਨੇ। ਉਹ ਅੱਖੀਆਂ ਹੋਰ ਨੇ ਜਿਹੜੀਆਂ ਪ੍ਰੀਤਮ ਦੇ ਦਰਸ਼ਨ ਕਰਦੀਆਂ ਨੇ। ਪਹੁੰਚਿਆ ਬਾਬੇ ਬਕਾਲੇ ਦੀ ਧਰਤੀ ਉੱਤੇ, ਵੇਖਾਂ ਗੁਰੂ ਕੌਣ ਹੈ। ਦੋ ਦੋ ਚਾਰ ਚਾਰ ਮੋਹਰਾਂ ਰੱਖਦਾ ਜਾਂਦਾ, ਫਿਰ ਪੁੱਛਣਾ ਕੀਤਾ ਵੀ ਕੋਈ ਹੋਰ ਵੀ ਹੈ? ਉਹਨਾਂ ਆਪਣੇ ਲਹਿਜੇ ਵਿੱਚ ਫੇਰ ਆਖਿਆ, ਹੈ ਇੱਕ ਤੇਗਾ ਬੌਰਾ। ਜਦ ਰੱਖੀ ਉਹ ਘਰ ਭੇਟਾ, ਫਿਰ ਹੱਥ ਫੜ ਲਿਆ ਜਾ ਕੇ ਮੱਖਣ ਸ਼ਾਹ ਲਵਾਣੇ। ਮਨ ਦੇ ਵਿੱਚ ਸੋਚਿਆ ਕੁਝ ਹੋਰ ਔਰ ਕਰਦਾ ਕੁਝ ਹੋਰ। ਔਰ ਵੇਖ, ਹਜੇ ਤੱਕ ਤਾਂ ਮੋਢੇ ਉੱਤੋਂ ਨੀਲ ਵੀ ਨਹੀਂ ਉਤਰਿਆ, ਜਿਸ ਸਮੇਂ ਫਸਿਆ ਹੋਇਆ ਸੀ ਅਰਦਾਸਾਂ ਕਰਦਾ ਸੀ, ਪਰ ਅੱਜ ਗੁਰੂ ਤੋਂ ਮੁਨਕਰ ਹੁੰਦਾ ਜਾਨਾ। ਰੌਲਾ ਪਾ ਦਿੱਤਾ ਕੋਠੇ ਚੜ੍ਹ ਕੇ, ਮੈਂ ਸੱਚਾ ਗੁਰੂ ਲੱਭ ਲਿਆ। ਆਓ, ਜਿਵੇਂ ਭਾਈ ਮੱਖਣ ਸ਼ਾਹ ਲਵਾਣਾ ਗੁਰੂ ਦੇ ਲੱਭਣ ਬਾਰੇ ਜੋ ਗੁਰਸਿੱਖ ਸੰਗਤਾਂ ਨੂੰ ਦੱਸ ਰਿਹਾ, ਉਸ ਸਮੇਂ ਦਾ ਸੀਨ ਢਾਡੀ ਜੱਥਾ ਕਵਿਤਾ ਦੇ ਰੂਪ ਦੇ ਵਿੱਚ ਹੈ, ਕਿਉਂ ਬਿਆਨ।